ਸਭਰੰਗ ਚੈਨਲ ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਪਿੰਡ ਦੌਧਰ, ਜ਼ਿਲ੍ਹਾ ਮੋਗਾ, ਤੇ ਆਪਾਂ ਖੜੇ ਆ ਜਿਹੜਾ ਦੌਧਰ ਤੋਂ ਜਦੋਂ ਲੋਪੋ ਵਾਲੀ ਸਾਈਡ ਨੂੰ ਆਪਾਂ ਆਉਂਦੇ ਆ ਤੇ ਪੈਟਰੋਲ ਪੰਪ ਤੇ ਨਾਲ ਹੀ ਇੱਕ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਲੱਗਿਆ, ਜੋ ਕਿ ਨਹਿਰੀ ਪਾਣੀ ਨੂੰ ਲੈ ਕੇ ਤੇ ਉਹਨੂੰ ਸੋਧ ਕੇ ਲਗਭਗ ਇੱਕ ਸੌ ਪਚਾਸੀ ਪਿੰਡਾਂ ਦੇ ਵਿੱਚ ਇਹ ਸਪਲਾਈ ਕਰਦਾ, ਜੋ ਕਿ ਜੋ ਕਿ ਆਹ ਤੁਸੀਂ ਦੇਖ ਸਕਦੇ ਹੋ ਕਿ ਆਉਣ ਜਾਣ ਵਾਲੇ ਚਾਹੇ ਮੋਟਰਸਾਈਕਲ 'ਤੇ ਹੋਣ, ਚਾਹੇ ਬੱਸਾਂ 'ਤੇ ਹੋਣ, ਟਰੱਕਾਂ 'ਤੇ ਹੋਣ, ਉਹਨਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਕੁਝ ਸਾਲ ਪਹਿਲਾਂ ਜਦੋਂ ਪਲਾਂਟ ਬਣਿਆ, ਇਹ ਸੜਕ ਦੇ ਨਾਲ ਨਾਲ ਪਾਈਪਾਂ ਵਿਛਾਈਆਂ ਗਈਆਂ ਤੇ ਆਹ ਤੁਸੀਂ ਦੇਖ ਸਕਦੇ ਹੋ ਲਗਭਗ ਦਸ ਬਾਈ ਦਸ ਦਾ ਘੇਰਾ ਹੋਊਗਾ। ਇੱਥੋਂ ਕ੍ਰੋਸਿੰਗ ਪੈਂਦੀ ਆ, ਜਿਹੜਾ ਸਾਰਾ ਪਾਣੀ ਇੱਧਰ ਨੂੰ ਗਿਆ, ਇਹ ਉਦੋਂ ਦੀ ਉਵੇਂ ਹੀ ਆ। ਇਹਦੇ ਨਾਲ ਜਿਹੜੀਆਂ ਪਾਈਪਾਂ ਵਿਛੀਆਂ ਉਹ ਵੀ ਨਹੀਂ ਮਤਲਬ ਸੜਕ ਬਣਾਈ ਗਈ। ਤੇ ਦੂਸਰੇ ਪਾਸੇ ਇਹਨਾਂ ਦੀ ਜਿਹੜੀ ਆਪਦੇ ਪਲਾਂਟ ਨੂੰ ਇਹ ਰੋਜ਼ਾਨਾ ਇੱਥੇ ਵੀ ਆਵਾਜਾਈ ਰਹਿੰਦੀ ਹੈਗੀ ਆ। ਇੱਕ ਭੋਰਾ ਕਿਤੋਂ ਆਪਾਂ ਡਲੀ ਨਹੀਂ ਟੁੱਟੀ ਦਿਖਾ ਸਕਦੇ ਹੈਗੇ, ਬਿਲਕੁਲ ਜਿਸ ਤਰ੍ਹਾਂ ਘਰਾਂ ਦਾ ਫਰਸ਼ ਹੁੰਦਾ ਉਵੇਂ ਆ। ਸੋ ਇਹ ਪਿੰਡ ਵਾਸੀ ਵੀ ਆ ਤੇ ਕੁਝ ਰੂਟ ਤੇ ਇਸ 'ਤੇ ਜਿਹੜੇ ਚੱਲਣ ਵਾਲੇ ਲੋਕ ਆ, ਉਹ ਆਪਾਂ ਨੂੰ ਦੇਖ ਕੇ ਰੁਕ ਗਏ। ਸੋ ਇਹਨਾਂ ਦੇ ਵਿੱਚ ਆਪਾਂ ਗੱਲਬਾਤ ਕਰਵਾਉਣੇ ਹੈਗੇ ਆ ਕਿ ਤੁਹਾਨੂੰ ਇਹ ਸੜਕ ਦੇ ਸੰਬੰਧੀ ਕੋਈ ਜਾਣਕਾਰੀ। ਇਹ ਆਪਣੇ ਨਾਲ ਪਿੰਡ ਦੌਧਰ ਦੇ, ਇਹਨਾਂ ਦਾ ਕੰਮ ਲੈਬੋਰਟਰੀ ਦਾ ਤੇ ਲੋਪੋ ਪਿੰਡ ਰੋਜ਼ਾਨਾ ਜਾਂਦੇ ਆ। ਤੁਸੀਂ ਇਸ ਸੜਕ ਦੇ ਬਾਰੇ ਕਿੰਨੀ ਕੁ ਜਾਂ ਜਾਣਕਾਰੀ ਰੱਖਦੇ ਆ ਜਾਂ ਕੀ ਬੋਲਣਾ ਚਾਹੁੰਦੇ, ਕਿਉਂਕਿ ਰੋਜ਼ਾਨਾ ਇੱਥੋਂ ਲੰਘਦੇ ਆ, ਲੋਕਾਂ ਦੇ ਨਾਲ ਤੁਹਾਡੀ ਗੱਲਬਾਤ ਵੀ ਹੁੰਦੀ ਹੋਊਗੀ, ਚਰਚਾ ਹੁੰਦੀ, ਵਿੱਚੋਂ ਰਿਜ਼ਲਟ ਵੀ ਨਿਕਲ ਕੇ ਆਉਂਦਾ ਹੋਊ ਕਿ ਕਿਵੇਂ ਕੀ ਇਹ ਕਿਵੇਂ ਬਣ ਸਕਦੀ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੋਜ਼ਾਨਾ ਹੀ ਲੋਪੋ ਨੂੰ ਜਾਂਦੇ ਹਾਂ ਵੀਰੇ।
ਹੂੰ।
ਕੁਲਦੀਪ, ਇਹ ਨਾ ਸਾਡੀ ਮਤਲਬ ਸੁਰਤ ਦੇ ਵਿੱਚ ਪਹਿਲਾਂ ਇਹ ਸੜਕ ਬਹੁਤ ਵਧੀਆ ਬਣੀ ਵੀ ਸੀ, ਜਾਂ ਜਿੰਨੇ ਵੀ ਸਾਡੇ ਪੰਚ ਸਰਪੰਚ ਆ ਜੋ ਵੀ ਆ, ਸਾਰੇ ਸਾਧੂ ਸੰਤਾਂ ਨੇ ਰਲ ਕੇ ਇਹ ਬਹੁਤ ਵਧੀਆ ਰਾਹ ਬਣਾਇਆ ਸੀ।
ਹੂੰ। ਹੂੰ। ਹੂੰ।
ਹੁਣ ਆ ਪਿਛਲੇ ਇੱਕ ਦੋ ਸਾਲਾਂ ਤੋਂ, ਚਾਰਾਂ ਸਾਲਾਂ ਤੋਂ ਮੰਨ ਲਓ, ਇਹ ਸਾਡੇ ਨਾ ਆਪਣਾ ਪਲਾਟ ਲੱਗਿਆ ਸੀ ਪਾਣੀ ਵਾਲਾ।
ਹੂੰ।
ਇਹਨਾਂ ਨੇ ਸਾਡਾ ਦੋਨਾਂ ਸਾਈਡਾਂ ਤੋਂ ਜਾਂ ਦੋ ਦੋ ਚਾਰ ਚਾਰ ਫੁੱਟ ਪੱਟ ਕੇ, ਜੋ ਕਿ ਆਪਣੇ ਨਹਿਰ ਤੋਂ ਪਾਣੀ ਆਪਾਂ ਲੈਂਦੇ ਆ, ਉਹਦਾ ਪਾਣੀ ਵਾਪਸ ਵੀ ਆਉਂਦਾ ਜਾਂਦਾ ਵੀ ਆ। ਹੁਣ ਇਹ ਪਿੰਡ 'ਚ ਇਹ ਗੱਲ ਸੁਣਦੇ ਆ ਵੀ ਇਹਨਾਂ ਨੇ ਕੋਈ ਇਹਦਾ ਸਟੇ ਲਿਆ ਵਾ, ਕੋਈ ਕਹਿੰਦਾ ਵੀ ਇਹਨਾਂ ਦੀ ਰੋਕ ਲੱਗੀ ਆ। ਅਸੀਂ ਤੁਹਾਡੇ ਚੈਨਲ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦੇ ਆ, ਜਿੰਨੇ ਵੀ ਸਾਡੇ ਲਾਮਾ ਪਿੰਡਾਂ ਦੇ ਇੱਥੋਂ ਦੀ ਲੰਘਦੇ ਆ ਜਾਂ ਅਸੀਂ ਲੰਘਦੇ ਆ, ਅਸੀਂ ਸਾਰਾ ਪਿੰਡ ਦੌਧਰ ਸ਼ਰਕੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਇਹ ਰਾਹ ਸਾਡਾ ਸੜਕ ਆ ਜਿਹੜੀ ਸਾਡੀ ਬਣਨੀ ਚਾਹੀਦੀ ਆ, ਕਿਉਂਕਿ ਜਿਹੜੇ ਸਾਡੇ ਸਕੂਲ ਦੇ ਬੱਚੇ ਆ, ਸੁਬਾਹ ਮੈਂ ਜਾਂਦਾ ਸੈਰ ਕਰਨ ਆਪਦੇ ਖੇਤ ਤੱਕ, ਅਸੀਂ ਬਹੁਤ ਔਖੇ ਹੁੰਦੇ ਆ। ਕਈ ਬੰਦੇ ਆ, ਬੁੜੀਆਂ ਕੁੜੀਆਂ ਵੀ ਜਾਂਦੀਆਂ ਨਹਿਰ ਤੱਕ। ਤੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ, ਇਹਦਾ ਸਾਨੂੰ ਕੋਈ ਐਡਾ ਫਾਇਦਾ ਤਾਂ ਹੋਇਆ ਨਹੀਂ ਲੱਗਦਾ ਪਾਣੀ ਦਾ, ਤੇ ਇਹ ਸਾਡਾ ਜਿਹੜਾ ਰਾਹ ਦਾ ਮਸਲਾ ਵਾ, ਇਹ ਸਾਡਾ ਹੁਣ ਮਤਲਬ ਹੱਲ ਹੋਣਾ ਚਾਹੀਦਾ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ। ਅਸੀਂ ਇਸ ਚੈਨਲ ਦਾ ਧੰਨਵਾਦ ਕਰਦੇ ਹਾਂ ਤੁਹਾਡੇ ਦਾ ਕੁਲਦੀਪ ਜੀ। ਇਹ ਸਾਡੀ ਬੇਨਤੀ ਕੇਂਦਰ ਸਰਕਾਰ ਮੂਹਰੇ ਤੇ ਪੰਜਾਬ ਸਰਕਾਰ ਮੂਹਰੇ ਇਹੀ ਬੇਨਤੀ ਆ ਕਿ ਸਾਡਾ ਜਿਹੜਾ ਪਾਣੀ ਦਾ ਕੋਈ ਫਾਇਦਾ ਤਾਂ ਸਾਨੂੰ ਹੈ ਨਹੀਂ, ਉਲਟਾ ਸਾਡਾ ਰਾਹ ਦਾ ਨੁਕਸਾਨ ਹੋ ਗਿਆ। ਇੱਥੋਂ ਦੀ ਜਿੰਨੇ ਵੀ ਸਾਡੇ ਵੀਰ ਭੈਣ ਭਰਾ ਜਿੰਨੇ ਵੀ ਲਾਮਾਂ ਦੇ, ਅਗਲਾ ਕਹਿੰਦਾ ਯਾਰ ਤੁਹਾਡਾ ਐਡਾ ਪਿੰਡ ਵੱਡਾ, ਤੇ ਤੁਹਾਡੇ ਤੋਂ ਇਹ ਕੰਮ ਨਹੀਂ ਹੁੰਦਾ। ਤੇ ਇੱਥੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ ਕੇਂਦਰ ਸਰਕਾਰ ਮੂਹਰੇ, ਜੋ ਕਿ ਮੋਦੀ ਦੀ ਸਰਕਾਰ ਆ, ਇਹਨੇ ਸਾਡਾ ਭੱਠਾ ਗੁੱਲ ਕਰਤਾ। ਸਾਡੀ ਕਿਸਾਨੀ ਨੂੰ ਵੀ ਖਰਾਬ ਕਰਨਾ ਚਾਹੁੰਦੇ ਆ ਤੇ ਸਾਡੇ ਰਾਹ ਵੀ। ਮੋਗੇ ਜ਼ਿਲ੍ਹੇ ਦਾ ਮੈਂ ਤਾਂ ਇਹ ਗੱਲ ਸੋਚਦਾ ਵੀ ਮੋਗੇ ਜ਼ਿਲ੍ਹੇ ਦਾ ਪਹਿਲਾ ਰਾਹ ਹੋਊਗਾ, ਜੇ ਫੋਟੋ ਖਿੱਚ ਕੇ ਪਾ ਲਓ, ਇੱਥੋਂ ਦੀ ਸਾਰੇ ਮਿਨਿਸਟਰ ਵੀ ਲੰਘਦੇ ਆ, ਸਾਰੀਆਂ ਪਾਰਟੀਆਂ ਨੁਮਾਇੰਦੇ ਸਭ ਲੰਘਦਾ ਇੱਥੋਂ ਦੀ, ਪਰ ਸਾਡੇ ਕਿਸੇ ਬੰਦੇ ਨੇ ਵੀ ਇਹ ਹੱਲ ਨਹੀਂ ਹੋ ਸਕਿਆ। ਕਿਰਪਾ ਕਰਕੇ ਸਾਡਾ ਇਹ ਰਾਹ ਬਣਨਾ ਚਾਹੁੰਦੇ, ਮਤਲਬ ਰਾਹ ਬਣਾਉਣਾ ਚਾਹੁੰਦੇ ਆ ਅਸੀਂ, ਜਿਵੇਂ ਮਰਜ਼ੀ ਬਣ ਜੇ, ਹੱਥ ਜੋੜ ਕੇ ਇਹੀ ਬੇਨਤੀ ਆ ਤਾਂ ਕਿ ਸਾਡਾ ਰਸਤਾ ਵਧੀਆ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਹੀ ਪਾਏ ਪਾਏਬੰਦ ਗੱਲਾਂ ਇਹਨਾਂ ਨੇ ਦੱਸੀਆਂ ਹੈਗੀਆਂ ਕਿ ਇਸ ਇਹ ਸੜਕਾਂ ਪਹਿਲਾਂ ਕਿਵੇਂ ਹੁੰਦੀ ਸੀਗੀ, ਫਿਰ ਇਹ ਕਿਵੇਂ ਇਹਨਾਂ ਨੇ ਪਲਾਂਟ ਵਾਲਿਆਂ ਨੇ ਦੋਨੇ ਰਾਹਾਂ, ਮਤਲਬ ਰਾਹਾਂ ਦੇ ਦੋਨੇ ਪਾਸੇ ਪਾਈਪਾਂ ਵਿਛਾਈਆਂ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹਦੀ ਰਿਪੇਅਰ ਪੂਰ ਮਾੜੀ ਮੋਟੀ ਕਰਵਾਈ, ਪਰ ਹ ਸੜਕ ਦਾ ਹਾਲ ਇੰਨਾ ਕੁ ਜ਼ਿਆਦਾ ਬੁਰਾ ਕਿ ਪੂਰੇ ਇਲਾਕੇ ਦੇ ਵਿੱਚ ਕਈ ਵਾਰ ਤਾਂ ਦੂਰੋਂ ਦੂਰੋਂ ਫੋਨ ਆ ਜਾਂਦੇ ਕਿ ਬਾਈ ਕੁਲਦੀਪ, ਤੁਹਾਡੇ ਪਿੰਡ ਵਾਲੀ ਸੜਕ ਦਾ ਇੰਨਾ ਬੁਰਾ ਹਾਲ, ਇੰਨੇ ਧਨਾਢ ਲੋਕ ਆ ਤੁਹਾਡੇ ਪਿੰਡ ਦੇ ਵਿੱਚ, ਆਲੇ ਦੁਆਲੇ ਇੰਨੇ ਅਮੀਰ ਸੰਤ ਆ, ਫਿਰ ਵੀ ਇਹਨੂੰ ਰਲ ਮਿਲ ਕੇ ਕੋਈ ਮਸਲਾ ਹੱਲ ਨਹੀਂ ਹੋ ਸਕਿਆ। ਪਰ ਕੀ ਆ ਕਿ ਮਸਲਾ ਹੁਣ ਸੈਂਟਰ ਦਾ ਵਾ, ਕਿ ਆਪਣੇ ਨੇੜੇ ਤੇੜੇ ਦਾ ਕੋਈ ਮਸਲਾ ਥੋੜ੍ਹਾ ਵੀ ਹੋਵੇ ਤੇ ਇਸ ਨੂੰ ਹੱਲ ਵੀ ਕੀਤਾ ਜਾ ਸਕਦਾ ਹੈਗਾ। ਇਸ ਕਰਕੇ ਹਰ ਕੋਈ ਰਿਸਕ ਲੈਣ ਤੋਂ ਡਰਦਾ। ਆਪਣੇ ਨਾਲ ਖੜ੍ਹੇ ਨੇ ਕਿਰਤੀ ਕਿਸਾਨ ਯੂਨੀਅਨ ਦੇ ਨਵੇਂ ਨਵੇਂ ਬਣੇ ਪ੍ਰਧਾਨ, ਆਪਣੇ ਦੌਧਰ ਪਿੰਡ ਦੇ ਪ੍ਰਧਾਨ ਬਣੇ ਤੇ ਬੜੀਆਂ ਸੁਚੱਜੀਆਂ ਸੇਵਾਵਾਂ ਦੇ ਰਹੇ ਹੈਗੇ ਆ, ਤੇ ਪਰ ਹੋਰਾਂ ਯੂਨੀਅਨ ਦੇ ਵਿੱਚ ਇਹਨਾਂ ਨੇ ਬੜੀ ਤਨਦੇਹੀ ਦੇ ਨਾਲ ਕੰਮ ਕੀਤਾ। ਇਹਨਾਂ ਨੂੰ ਗਿਆਨ ਵੀ ਬਹੁਤ ਜ਼ਿਆਦਾ ਹੈਗਾ ਅਤੇ ਪਿੰਡ ਵਿੱਚ ਇਹ ਬੜੀਆਂ ਸੂਚਨਾ ਜਿਹੜੀਆਂ ਬੋਲਦੇ ਹੈਗੇ ਆ, ਪਿੰਡ ਵਿੱਚ ਕੋਈ ਕੰਮ ਧੰਦਾ ਹੁੰਦਾ ਹੈਗਾ ਤੇ ਲੋਕਾਂ ਨੂੰ ਸਮਝ ਆ ਜਾਂਦਾ ਕੀ ਬੋਲਿਆ ਹੈਗਾ ਗਾ। ਸੋ ਤੁਸੀਂ ਪੂਰੇ ਇਲਾਕੇ ਦਾ ਦੌਰਾ ਕਰਦੇ ਹੋ ਅਤੇ ਤੁਹਾਨੂੰ ਇਹ ਸੜਕ ਦੇ ਬਾਰੇ ਮਤਲਬ ਜਿਹੜੀ ਬਰੀਕੀ ਦੀ ਗੱਲ ਆ ਕਿ ਕਿਹਦੇ ਹੱਥ ਵਿੱਚ ਆ, ਉਹ ਤੁਸੀਂ ਜਾਣਕਾਰੀ ਦਿਓ।
ਇਹ ਹੱਕ ਵਿੱਚ ਤਾਂ ਇਸ ਕਰਕੇ ਆ ਵੀ ਅਸੀਂ ਬਿਲਾਸਪੁਰ ਵਾਲੇ ਸਾਹਿਬ ਨੂੰ ਵੀ ਕਿਹਾ, ਐਮ ਐਲ ਏ ਨੂੰ ਲਿਖਤੀ ਰੂਪ 'ਚ ਵੀ ਦਿੱਤਾ, ਮੰਗ ਪੱਤਰ ਦੇ ਕੇ ਆਏ ਆ, ਲੇਕਿਨ ਸਾਡੀ ਸੁਣਾਈ ਨਹੀਂ ਹੋਈ। ਉਦੋਂ ਬਾਅਦ 'ਚ ਹੁਣ ਤੁਸੀਂ ਸਾਨੂੰ ਦੱਸੋ ਵੀ ਅਸੀਂ ਕਿੱਥੇ ਪਹੁੰਚ ਗਏ। ਇਹ ਰੋਡ ਆ ਜਿਹੜਾ ਲੋਕ ਖੜ੍ਹੇ ਆ, ਪਿੰਡ ਦੇ ਵਾਸੀ, ਬਾਹਰਲੇ ਵੀ ਖੜ੍ਹੀ ਜਾਂਦੇ ਆ। ਦੇਖੋ, ਇਹ ਰੋਡ ਦੀ ਖਾਤਰ ਅਸੀਂ ਇਹ ਬਣਾ ਰਹੇ ਆ। ਇਸ ਕਰਕੇ ਆ ਇੱਧਰ ਦੇਖੋ, ਆ ਰੋਡ ਜਿਹੜਾ ਇਹਨਾਂ ਨੂੰ ਜਾਂਦਾ, ਇਹ ਬੜਾ ਸਾਫ਼ ਆ, ਸਾਡਾ ਕੋਈ ਦੁਖਦਾਈ ਨਹੀਂ। ਸਾਨੂੰ ਪਾਣੀ ਮਿਲ ਰਿਹਾ ਨਹਿਰ ਦਾ, ਜਿਨ੍ਹਾਂ ਦੇ ਨਹੀਂ ਮਤਲਬ ਬੜਾ ਸਫਾਈ ਨਾਲ ਪਾਣੀ ਮਿਲ ਰਿਹਾ, ਬੜੀ ਚੰਗੀ ਚੀਜ਼ ਆ ਇਹ। ਪਰ ਰੌਲਾ ਇਹ ਆ ਵੀ ਸਾਡਾ ਆਹ ਕੰਮ ਜਿਹੜਾ ਰੁਕਿਆ, ਇਹ ਦੱਸਣ। ਇਹ ਸਾਨੂੰ ਇਹ ਪਤਾ ਲੱਗਿਆ ਬਈ ਇਹਨਾਂ ਨੇ ਸਟੇ ਲਈ ਆ, ਇਹ ਰੋਡ ਨਹੀਂ ਬਣਨ ਦਿੰਦੇ। ਆਹ ਦੇਖੋ, ਆ ਬੱਚੇ ਆ ਸਾਈਕਲਾਂ 'ਤੇ ਆਏ ਆ, ਬੜਾ ਮੁਸ਼ਕਲ ਆ, ਤੇ ਟਾਇਰ ਪੈਂਚਰ ਹੋ ਜਾਂਦੇ ਆ ਟਰਾਲੀਆਂ ਦੇ ਪੈ। ਅਸੀਂ ਤਾਂ ਇਹੀ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ, ਇਹ ਵੀ ਬਣਾਊ ਕੌਣ? ਇੰਨੀ ਬੇਨਤੀ ਹੈ। ਆ ਜਿਹੜੀ ਆਪਣਾ ਬਣ ਰਹੀ ਆ ਮੂਵੀ, ਖਬਰ ਲੱਗੂਗੀ ਤੁਹਾਨੂੰ, ਇਹ ਤੁਹਾਡੇ ਤੱਕ ਪਹੁੰਚਾਈ ਜਾਊਗੀ। ਅਤੇ ਦੌਧਰ ਪਿੰਡ ਦਾ ਜਿਹੜਾ ਹਾਲ ਆ ਨਾ ਕਰਦੇ ਆ ਬਈ, ਬੜਾ ਮਸ਼ਹੂਰ ਪਿੰਡ ਆ ਇਹ, ਇੱਥੋਂ ਦੇ ਪਹਿਲਵਾਨ ਮਸ਼ਹੂਰ ਹੋਏ ਆ, ਸਾਧੂ ਸੰਤ ਬੜੇ ਮਸ਼ਹੂਰ ਹੋਏ ਆ। ਜਿਹੜੀ ਪੰਚਾਇਤ ਆ ਉਹ ਬੜੀ ਸਿਆਣੀ ਹੈ, ਬੜੀ ਸਮਝਦਾਰ ਆ, ਸਰਪੰਚ ਸਾਹਿਬ ਜਾਂ ਉਦੋਂ ਪਹਿਲਾਂ ਪੰਚਾਇਤ ਸੀ। ਪਰ ਇਹ ਰਿਹਾ ਵੀ ਸਾਨੂੰ ਆਹ ਦਾ ਹੱਲ ਹੋਣਾ ਚਾਹੀਦਾ। ਇਹ ਹੱਲ ਕੌਣ ਕਰੂਗਾ? ਸਾਨੂੰ ਥੋੜ੍ਹਾ ਜਿਹਾ ਮੈਸੇਜ ਦਿਓ, ਇਹਦਾ ਜਵਾਬ ਦਿਓ।
ਧੰਨਵਾਦ ਜੀ।
ਮਸਲਾ ਫਿਰ ਉੱਥੇ ਦਾ ਉੱਥੇ। ਮੈਂ ਵੀ ਆਪਦੇ ਤੌਰ ਤੇ ਬੜੇ ਮਹਿਕਮਿਆਂ ਤੱਕ ਇਸ ਚੀਜ਼ ਦੀ ਪਹੁੰਚ ਕੀਤੀ ਕਿ ਆਖਰ ਜਿਹੜਾ ਇਹ ਸੈਂਟਰ ਤੱਕ ਕਹਿੰਦੇ ਜੇ ਤਾਂ ਸੈਂਟਰ ਦਾ ਮਸਲਾ ਵਾ, ਪਰ ਠੀਕ ਆ ਸੈਂਟਰ ਦਾ ਮਸਲਾ ਵਾ, ਇਹਨੂੰ ਹੱਲ ਕਰਨ ਵਾਸਤੇ ਪੰਜਾਬ ਦੇ ਵਿੱਚ ਕੋਈ ਅਦਾਰਾ ਤਾਂ ਬਣਾਇਆ ਹੋਊਗਾ, ਕਿਤੇ ਕੋਈ ਦਫ਼ਤਰ ਤਾਂ ਹੋਊਗਾ ਵੀ ਜਿੱਥੋਂ ਇਸ ਨੂੰ ਬਣਨ ਦੇ ਲਈ ਕੋਈ ਮਟੀਰੀਅਲ ਜਾਂਦਾ ਸੀਗਾ, ਕੋਈ ਆਫਿਸ ਇੱਥੇ ਬਣਾਇਆ ਗਿਆ ਹੋਊਗਾ ਵੀ ਇਹ ਦੁਬਾਰਾ ਟੁੱਟਣ ਤਾਂ ਇਹਦੀ ਮੁਰੰਮਤ ਕੌਣ ਕਰਵਾ ਸਕਦਾ ਹੈਗਾ। ਇਸ ਚੀਜ਼ ਦਾ ਹੀ ਸਾਨੂੰ ਜਦ ਕਿ ਆਪਣੇ ਆਪ 'ਚ ਚਲੋ ਹਰ ਕੋਈ ਸਿਆਣਾ ਤਾਂ ਆਪਣੇ ਆਪ ਨੂੰ ਸਮਝਦਾ ਹੀ ਆ, ਤੋਰਾ ਫੇਰਾ ਹਰ ਇੱਕ ਦਾ ਹੁੰਦਾ, ਸਾਨੂੰ ਵੀ ਇਸ ਚੀਜ਼ ਦਾ ਹਜੇ ਤੱਕ ਜਵਾਬ ਨਹੀਂ ਮਿਲਿਆ। ਗੱਲ ਚੀਜ਼ ਛੋਟੀ ਜਿਹੀ ਆ ਕਿ ਪੰਜ ਸਾਲ ਬਾਅਦ ਤਾਂ ਬਣਨੀਆਂ ਹੀ ਹੁੰਦੀਆਂ, ਪੰਜ ਸਾਲ ਬਾਅਦ ਤਾਂ ਇਹ ਬਣਨੀਆਂ ਹੀ ਹੁੰਦੀਆਂ ਸੜਕਾਂ, ਪਰ ਕੀ ਆ ਕਿ ਚਾਰ ਸਾਲ ਦਾ ਲਗਭਗ ਇਸ ਸੜਕ ਨੂੰ ਆਪਾਂ ਨੂੰ ਦੇਂਦਿਆਂ ਨੂੰ ਹੋ ਗਏ। ਪਿੱਛੇ ਜੇ ਜਦੋਂ ਅਸੀਂ ਚਲੋ ਰਲ ਮਿਲ ਕੇ ਜਥੇਬੰਦੀਆਂ ਨੇ ਆਪੋ ਆਪਣਾ ਜ਼ੋਰ ਲਾਇਆ, ਅਸੀਂ ਆਪੋ ਆਪਣਾ ਕੰਮ ਕਰੀ ਜਾਂਦੇ ਹਾਂ, ਤੇ ਜਦੋਂ ਪੁੱਛਿਆ ਉਹ ਕਹਿੰਦੇ ਵੀ ਪਿਛਲਾ ਹੀ ਟੈਂਡਰ ਦਾ ਹਜੇ ਬਕਾਇਆ ਪਿਆ ਵਾ, ਉਹ ਸੜਕ ਚੱਲ ਹੀ ਜਾਂਦੀ ਆ, ਯਾਨੀ ਕਿ ਰੌਲਕ ਝੋਲੇ ਦੇ ਵਿੱਚ ਕੰਮ ਰੌਲਕ ਝੋਲੇ 'ਚ ਚੱਲੀ ਜਾਂਦਾ ਹੈਗਾ। ਲੋਕਾਂ ਨੂੰ ਅਸਲ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਮਹਿਕਮਾ ਕਿਹਦੇ ਅਧਿਕਾਰ ਵਿੱਚ ਹੈਗਾ ਤੇ ਕੌਣ ਕੰਮ ਕਰ ਸਕਦਾ। ਵੀ ਨੌਜਵਾਨ ਖੜਾ ਕੋਈ, ਕੀ ਤੁਸੀਂ ਥੋੜ੍ਹੀ ਬਹੁਤੀ ਇਹਦੇ ਬਾਰੇ ਨੌਲੇਜ ਰੱਖਦੇ ਹੈਗੇ ਆ?
ਇਹ ਸਾਰੇ ਪਿੰਡ ਨੂੰ ਵੀ ਤੇ ਹੋਰ ਰਾਹਗੀਰਾਂ ਨੂੰ ਵੀ ਔਖਾ, ਬਸ ਇਹ ਬਣਨੀ ਚਾਹੀਦੀ ਹੈ ਜੀ। ਤੇ ਜਿਵੇਂ ਅੰਕਲ ਨੇ ਕਿਹਾ, ਬਸ ਇਹਨਾਂ ਨੇ ਕੀਤੀ, ਇਹ ਹੈਗੇ ਆ ਵੱਡੇ ਕਰਨਗੇ ਇਹ ਜੋ ਵੀ ਹੈ।
ਹੂੰ, ਠੀਕ ਆ ਗੱਲ, ਸਾਨੂੰ ਸਾਰਿਆਂ ਨੂੰ ਬਸ ਇੱਥੋਂ ਕੁ ਤੱਕ ਹੀ ਪਤਾ। ਸੋਸ਼ਲ ਮੀਡੀਆ ਹੀ ਸਾਰੇ ਦੇਖਦੇ ਹੈਗੇ ਆ, ਹਰ ਕੋਈ ਬਰੀਕੀ ਤੱਕ ਜਾਂਦਾ ਹੈਗਾ ਵੀ ਕਿੱਥੇ ਕਿੱਥੇ ਕੀ ਗੱਲਬਾਤ ਹੋ ਰਹੀ ਆ। ਪਰ ਅਸੀਂ ਇਸ ਚੀਜ਼ ਵੱਲੋਂ ਬੇਹੱਦ ਦੁਖੀ ਹਾਂ ਕਿ ਸਾਡੇ ਪਿੰਡ ਦਾ ਮਸਲਾ ਜਿਹੜਾ ਇੱਕ ਸੜਕ ਆ, ਕਈਆਂ ਸਾਲਾਂ ਤੋਂ ਤਾਂ ਅਸੀਂ ਆਹ ਧਰਨੇ ਮੁਜ਼ਾਹਰਿਆਂ 'ਚ ਹੀ ਲੱਗੇ ਹੋਏ ਆ। ਕਦੇ ਕੋਈ ਜਥੇਬੰਦੀ ਆ ਕੇ ਇੱਥੋਂ ਮੰਗ ਪੱਤਰ ਦੇ ਕੇ ਆਉਂਦੀ ਹੈਗੀ ਆ, ਕਦੇ ਕੋਈ ਜਥੇਬੰਦੀ, ਅੱਜ ਫਿਰ ਕਿਸਾਨ ਜਥੇਬੰਦੀਆਂ ਵੀ ਨੇ। ਅਸੀਂ ਬੇਸ਼ੱਕ ਰਿਪੋਰਟਿੰਗ ਕਰਦੇ ਹੈਗੇ ਆ, ਪਰ ਇੱਕ ਸਾਡਾ ਨਿੱਜੀ ਮਸਲਾ ਹੈਗਾ, ਇਹ ਲੋਕ ਹਿੱਤ ਵੀ ਆ ਅਤੇ ਸਾਡੇ ਪਿੰਡ ਦਾ ਮਸਲਾ ਵੀ ਆ, ਇਹ ਕਿਉਂ ਨਹੀਂ ਹੱਲ ਹੋ ਰਿਹਾ? ਸੋ ਜੇ ਕੁਝ ਦਿਨਾਂ ਤੱਕ ਇਸ ਚੀਜ਼ ਦਾ ਜਵਾਬ ਸਾਨੂੰ ਗੱਲ ਦਾ ਨਹੀਂ ਮਿਲਦਾ ਕਿ ਇਹ ਕਿਹਦੇ ਅਧਿਕਾਰ ਵਿੱਚ ਆ, ਕੌਣ ਇਹਨੂੰ ਬਣਾਵੇਗਾ, ਕਿੱਥੇ ਆਫਿਸ ਆ, ਉਹਨੂੰ ਮਿਲਿਆ ਜਾਵੇ, ਤਾਂ ਫਿਰ ਅਸੀਂ ਕੁਝ ਦਿਨਾਂ ਦੇ ਵਿੱਚ ਇੱਥੇ ਪ੍ਰੈਸ ਕਾਨਫਰੰਸ ਰੱਖਾਂਗੇ, ਜਿਹਦੇ ਵਿੱਚ ਪੂਰੇ ਪੰਜਾਬ ਭਰ ਦੇ ਪੱਤਰਕਾਰਾਂ ਨੂੰ ਅਸੀਂ ਸੱਦਾ ਦੇਵਾਂਗੇ, ਕਿਸਾਨ ਜਥੇਬੰਦੀਆਂ ਨੂੰ ਸੱਦਾ ਦੇਵਾਂਗੇ। ਉੱਥੇ ਬਸ ਇੱਕ ਹੀ ਗੱਲ ਪੁੱਛੀ ਜਾਊਗੀ ਵੀ ਇਹਨੂੰ ਸੜਕ ਬਣਾਉਣ ਵਾਸਤੇ ਕੌਣ ਆਊਗਾ। ਹਾਂਜੀ।